ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦਾ ਅੱਜ ਰੱਜ ਕੇ ਜਲੂਸ ਨਿਕਲਿਆ। ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਨਤੀਜਿਆਂ ਦੇ ਵਿੱਚ ਇੱਕ ਇੱਕ ਕਰਕੇ ਵੱਡੇ ਥੰਮ ਡਿੱਗੇ ਆਮ ਆਦਮੀ ਪਾਰਟੀ ਦੇ। ਆਮ ਆਦਮੀ ਪਾਰਟੀ ਦੇ ਕਰਤਾ ਧਰਤਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਨੀਂਹ ਰੱਖੀ ਸੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਉਹ ਖੁਦ ਵੀ ਹਾਰੇ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ Kejriwal, ਮਨੀਸ਼ ਸਿਸੋਦੀਆ ਵੀ ਹਾਰੇ, ਸਤਿੰਦਰ ਜੈਨ ਵੀ ਹਾਰੇ, ਲੇਕਿਨ ਇਸ ਦੀ ਭਵਿੱਖਬਾਣੀ ਪਹਿਲਾਂ ਹੀ ਕਰ ਦਿੱਤੀ ਸੀ। ਭਾਵੇਂ ਹਾਰ ਨਹੀਂ ਮੰਨੀ, ਈਨ ਨਹੀਂ ਮੰਨੀ ਅਰਵਿੰਦ Kejriwal ਨੇ, ਕਿਉਂਕਿ ਅਰਵਿੰਦ Kejriwal ਆਪਣੇ ਆਪ ਨੂੰ ਬੇਦਾਗ, ਇਮਾਨਦਾਰ, ਦੇਸ਼ ਦੀ ਸੇਵਾ ਕਰਨ ਵਾਲਾ, ਸਵਰਾਜ ਦੀ ਗੱਲ ਕਰਨ ਵਾਲਾ। ਲੇਕਿਨ ਜਿੰਨੇ ਕੁ ਧੱਕੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਨੇ ਦਿੱਲੀ ਦੇ ਲੋਕਾਂ ਦੇ ਨਾਲ ਕੀਤੇ ਨੇ ਪਿਛਲੇ ਗਿਆਰਾਂ ਸਾਲਾਂ ਦੇ ਵਿੱਚ, ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਹੈ ਦਿੱਲੀ ਦੇ ਵੋਟਰਾਂ ਨੇ। ਯਾਨੀ ਕਿ ਸੱਤਰ ਦੇ ਵਿੱਚੋਂ ਲਗਭਗ ਅਠਤਾਲੀ ਸੀਟਾਂ ਜਿਹੜੀਆਂ ਨੇ ਉਹ ਭਾਰਤੀ ਜਨਤਾ ਪਾਰਟੀ ਅਤੇ ਤੇਈ ਸੀਟਾਂ ਲਗਭਗ ਕਹਿ ਰਹੇ ਨੇ, ਉਹ ਵੀ ਮਾਈਨਸ ਦੇ ਵਿੱਚ ਆ ਰਹੀਆਂ ਨੇ, ਆਮ ਆਦਮੀ ਪਾਰਟੀ ਨੂੰ ਮਿਲੀਆਂ ਨੇ। ਇਸ ਦੀ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਸੀ ਕਿ ਜਿਹੜਾ ਸ਼ਰਾਬ ਘੁਟਾਲਾ ਅਰਵਿੰਦ Kejriwal ਵੱਲੋਂ ਕੀਤਾ ਗਿਆ ਹੈ, ਉਹ ਇਸ ਦੀ ਬੇੜੀ ਨੂੰ ਡੋਬੇਗਾ। ਇਹ ਗੱਲ ਕਿਹਨੇ ਕੀਤੀ ਸੀ? ਜਿਹਦੇ ਨਾਲ ਧੋਖਾ ਕੀਤਾ ਗਿਆ ਅਰਵਿੰਦ Kejriwal ਵੱਲੋਂ। ਅਰਵਿੰਦ Kejriwal ਨੇ ਕਿਹਾ ਸੀ ਅਸੀਂ ਕੋਈ ਪਾਰਟੀ ਨਹੀਂ ਬਣਾਵਾਂਗੇ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ Anna Hajare ਦੀ। Anna Hajare ਨੇ ਕਿਹਾ ਸੀ ਕਿ ਇਹ ਰਾਜਨੀਤਿਕ ਬੜੀ ਗੰਦੀ ਖੇਡ ਹੈ, ਅਸੀਂ ਇਹਦੇ ਵਿੱਚ ਲਿਪਤ ਨਹੀਂ ਹੋਣਾ ਚਾਹੁੰਦੇ। ਤੇ ਅਰਵਿੰਦ Kejriwal ਨੇ ਵੀ ਕਿਹਾ ਸੀ ਕਿ ਅਸੀਂ ਕੋਈ ਪਾਰਟੀਬਾਜ਼ੀ ਵਿੱਚ ਨਹੀਂ ਪਵਾਂਗੇ। ਲੇਕਿਨ ਉਸ ਤੋਂ ਬਾਅਦ ਜਿਵੇਂ ਹੀ Anna Hajare ਦਾ ਅੰਦੋਲਨ ਖਤਮ ਹੋਇਆ, ਨਾਲ ਦੀ ਨਾਲ ਹੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਵੱਲੋਂ ਪਾਰਟੀ ਬਣਾ ਲਈ ਗਈ ਅਤੇ ਪਹਿਲੇ ਸਾਲ ਹੀ ਵੱਡਾ ਧਮਾਕਾ ਕਰ ਦਿੱਤਾ ਗਿਆ। ਯਾਨੀ ਕਿ ਤੇਰਾਂ ਸਾਲ ਲਗਾਤਾਰ ਐਜ਼ ਏ ਮੁੱਖ ਮੰਤਰੀ ਰਹੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal। ਇਸ ਨੂੰ ਲੈ ਕੇ Anna Hajare ਨੇ ਅੱਜ ਤੋਂ ਲਗਭਗ ਦੋ ਮਹੀਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜਿਹੜਾ ਸ਼ਰਾਬ ਵਾਲਾ ਘੁਟਾਲਾ ਹੈ ਉਹ ਅਰਵਿੰਦ Kejriwal ਨੂੰ ਅਤੇ ਅਰਵਿੰਦ Kejriwal ਦੇ ਬੇੜੇ ਵਿੱਚ ਬੈਠੇ ਲੋਕਾਂ ਨੂੰ ਲੈ ਡੁੱਬੇਗਾ। ਸੱਚਮੁੱਚ ਸੱਚਮੁੱਚ ਅੱਜ ਅਰਵਿੰਦ Kejriwal ਨੂੰ ਉਹ ਜਿਹੜਾ ਬੇੜਾ ਹੈ ਉਹ ਪੂਰੀ ਤਰ੍ਹਾਂ ਡੁੱਬ ਚੁੱਕਿਆ ਹੈ, ਚੀਕਾਂ ਮਾਰ ਰਹੇ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal। ਅਰਵਿੰਦ Kejriwal ਨੂੰ ਲੈ ਕੇ Anna Hajare ਨੇ ਅੱਜ ਤੋਂ ਲਗਭਗ ਵੀਹ ਦਿਨ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਸਭ ਤੋਂ ਮਾੜੀ ਹਾਰ, ਬੇਦਰਦੀ ਹਾਰ ਹੋਵੇਗੀ, ਨਾ ਭੁੱਲਣ ਵਾਲੀ ਹਾਰ ਹੋਵੇਗੀ, ਉਹ ਹੋਵੇਗੀ ਆਮ ਆਦਮੀ ਪਾਰਟੀ ਨੂੰ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਧੰਨਵਾਦ।